ਤੇ 97 ਤੋਂ ਲੈ ਕੇ, 95 ਤੋਂ ਲੈ ਕੇ ਅੱਜ ਮੈਂ ਇੱਥੇ, ਅੱਜ ਮੈਨੂੰ ਇੱਥੇ ਬੋਲਣ ਲਈ ਖੜਾ ਕੀਤਾ ਹੈ। ਤੁਹਾਡੀ ਜਿਹੜੀ ਆਵਾਜ਼ ਹੈ, ਉਹ ਸਰਕਾਰ ਤੱਕ ਪਹੁੰਚਾਉਣ ਲਈ ਮੈਨੂੰ ਇੱਥੇ ਖੜਾ ਕੀਤਾ ਹੈ, ਇੱਥੇ ਖੜਾ ਕੀਤਾ ਹੈ। ਨਹੀਂ, ਮੈਂ ਵੀ ਤੁਹਾਡੇ ਵਾਂਗੂ ਦਰੀਆਂ ਤੇ ਬੈਠਾ ਹੀ ਹੁੰਦਾ ਸੀ। ਜੇ ਮੈਂ 89 ਦੀ ਗੱਲ ਕਰ ਲਾਂ, ਤਾਂ 89 ਦੇ ਵਿੱਚ ਆਹ ਸੰਘਰਸ਼ ਬੜਾ ਵੱਡਾ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਲੜਿਆ ਗਿਆ ਸੀ ਤੇ 89 ਤੋਂ ਲੈ ਕੇ 94 ਨੂੰ ਉਹ ਪੈਨਸ਼ਨ ਲਾਗੂ ਕੀਤੀ ਗਈ ਸੀ, ਜਿਹੜੀ ਅੱਜ ਪੁਰਾਣੀ ਪੈਨਸ਼ਨ ਦੀ ਅਸੀਂ ਮੰਗ ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ। ਤੇ ਇਸ ਲਈ ਸਾਰੇ ਸਾਥੀਆਂ ਨੂੰ ਇਹ ਮੈਂ ਵਿਸ਼ਵਾਸ ਦਵਾਵਾਂਗਾ ਬਈ ਜਿੱਥੇ ਵੀ ਤੁਹਾਨੂੰ ਵੀਰ ਪਾਉਣ ਦੀ ਲੋੜ ਹੈ, ਮੈਂ ਉੱਥੇ ਤੁਹਾਡੇ ਹਮੇਸ਼ਾ ਹਾਜ਼ਰ ਰਵਾਂਗਾ ਤੇ ਮੁਲਾਜ਼ਮਾਂ ਦੇ ਸਾਥ ਰਹਿੰਦਾ ਆਇਆ ਤੇ ਜਦੋਂ ਤੱਕ ਜੀਵਾਂਗਾ, ਉਦੋਂ ਤੱਕ ਮੈਂ ਮੁਲਾਜ਼ਮਾਂ ਦੇ ਨਾਲ ਹੀ ਰਵਾਂਗਾ। ਇੰਨਾ ਕਹਿੰਦਾ ਹੋਇਆ ਮੈਂ ਦੋ ਨਾਅਰੇ ਹੋਰ ਲਵਾਂਗਾ ਤੇ ਨਾਅਰੇ ਦਾ ਜਵਾਬ ਨਾਅਰੇ ਨਾਲ ਦੇਣਾ। ਮੁਲਾਜ਼ਮ ਏਕਤਾ! ਦੋਨੇ ਹੱਥ ਖੜੇ ਕਰਕੇ। ਇਹ ਆਵਾਜ਼ ਤੁਹਾਡੀ ਇਹ ਕਾਰਪੋਰੇਸ਼ਨ ਦੇ ਨਹੀਂ, ਹਾਂ, DC ਦਫ਼ਤਰ ਤੱਕ ਨਹੀਂ, ਇਹ ਆਵਾਜ਼ ਤੁਹਾਡੀ ਚੰਡੀਗੜ੍ਹ, ਦਿੱਲੀ ਤੱਕ ਪਹੁੰਚਣੀ ਚਾਹੀਦੀ ਹੈ। ਮੁਲਾਜ਼ਮ ਏਕਤਾ! ਮੁਲਾਜ਼ਮ ਏਕਤਾ! ਮੁਲਾਜ਼ਮ ਏਕਤਾ! ਮੁਲਾਜ਼ਮਾਂ ਦੀ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਕੱਚੇ ਕਾਮੇ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਠੇਕਾ ਸਿਸਟਮ ਬੰਦ ਕਰੋ। ਬੰਦ ਕਰੋ, ਬੰਦ ਕਰੋ। ਠੇਕਾ ਸਿਸਟਮ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੱਕੀ ਭਰਤੀ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਹੁਣ ਮੈਂ ਭਰਤੀ ਬਾਰੇ ਦੋ ਗੱਲਾਂ ਹੋਰ ਕਹਾਂਗਾ। ਹੁਣ ਕਾਰਪੋਰੇਸ਼ਨ, ਪੰਜਾਬ ਸਰਕਾਰਾਂ ਨੇ, ਪਿਛਲੀ ਸਰਕਾਰਾਂ ਨੇ ਤੇ ਆਉਣ ਵਾਲੀ ਸਰਕਾਰ ਹੈ, ਜਿਹੜੀ ਆਉਣ ਵਾਲੀ ਸਰਕਾਰ ਹੈ, ਇਹਨਾਂ ਨੇ ਵੱਡੇ ਵੱਡੇ ਪੁਲ ਪੂਰੇ ਪੰਜਾਬ ਦੇ ਵਿੱਚ ਪੁਲਾਂ ਦਾ ਜਾਲ ਵਿਛਾਤਾ ਹੈ। ਪਰ ਮੈਂ ਸਰਕਾਰਾਂ ਨੂੰ, ਇਹਨਾਂ ਮਹਿਕਮਿਆਂ ਨੂੰ ਇਹ ਪੁੱਛਣਾ ਚਾਹਾਂਗਾ ਬਈ ਉਹਨਾਂ ਦੀ ਪੁਲਾਂ ਦੀ ਸਫਾਈ ਕੌਣ ਕਰੂਗਾ? ਉੱਥੇ ਝਾੜੂ ਕੌਣ ਮਾਰੂਗਾ? ਉੱਥੇ ਜਿਹੜੇ ਲਾਈਟਾਂ ਦੇ ਖੰਭੇ ਲੱਗਣਗੇ, ਉਹਨਾਂ ਲਾਈਟਾਂ ਨੂੰ ਕੌਣ ਠੀਕ ਕਰੇਗਾ? ਤੇ ਇਹ ਵੀ ਪ੍ਰਬੰਧ ਕੀਤਾ ਜਾਏ। ਪੁਲ ਤਾਂ ਤੁਸੀਂ ਬਣਾਤੇ ਆ, ਲੋਕਾਂ ਨੂੰ ਤਾਂ ਸੁਵਿਧਾ ਦੇਤੀਆਂ, ਪਰ ਲੇਕਿਨ ਇਹ ਵੀ ਪ੍ਰਬੰਧ ਕੀਤੇ ਜਾਣ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਾਹਿਲ ਸ਼ਰਮਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਸਰ, ਜਿਹੜਾ ਇਹ ਪ੍ਰਦਰਸ਼ਨ ਕੀਤਾ ਗਿਆ?
ਕੀ ਹੈ ਜੀ, ਸਾਡਾ ਜਿਹੜਾ ਨਗਰ ਨਿਗਮ ਦਾ ਮਹਿਕਮਾ ਮਿਊਨਿਸਪਲ ਕਾਰਪੋਰੇਸ਼ਨ ਵਰਕਰਸ ਯੂਨੀਅਨ ਵੱਲੋਂ ਜਿਹੜਾ ਕੀ ਹੈ ਜੀ, ਲਗਾਤਾਰ ਪਿਛਲੇ 5 ਦਿਨਾਂ ਤੋਂ ਗੇਟ ਰੈਲੀ ਚੱਲ ਰਹੀ ਹੈ ਜੀ, ਜਿਹੜੀ ਸ਼ਾਂਤਮਈ ਸਰਕਾਰ ਨੂੰ ਮੀਡੀਆ ਦੇ ਪ੍ਰਤੀ ਉਹਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਅਸੀਂ ਇੱਕ ਰੈਲੀ ਦੇ ਵਿੱਚ ਜਿਹੜੇ ਸਾਡੇ ਬਣਦੀਆਂ ਮੰਗਾਂ, ਉਹਦੇ ਹੱਕ ਲੈਣ ਵਾਸਤੇ ਆਵਾਜ਼ ਉਠਾ ਰਹੇ ਹਾਂ, ਜਿਹਦੇ ਵਿੱਚ ਸਾਡੀਆਂ ਮੇਨ ਮੇਨ ਮੰਗਾਂ ਵਿੱਚੋਂ ਜਿਹੜੀਆਂ ਸਾਰੇ ਪੰਜਾਬ ਲੈਵਲ ਦੀਆਂ, ਉਹਦੇ ਵਿੱਚ ਇੱਕ ਤਾਂ ਸਾਡੀ ਜਿਹੜੀ 2004 ਤੋਂ ਬੰਦ ਪਈ ਜਿਹੜੀ ਪੈਨਸ਼ਨ ਸਕੀਮ ਹੈ, ਉਹਨੂੰ ਲਾਗੂ ਕਰਾਉਣ ਵਾਸਤੇ ਹੈ ਜੀ।
ਤੇ ਦੂਜੀ ਸਾਡੀ ਜਿਹੜੀ ਡੀਏ ਦੀਆਂ ਕਿਸ਼ਤਾਂ ਸਰਕਾਰ ਕੋਲੇ ਪੈਂਡਿੰਗ ਪਈਆਂ, ਉਹਨੂੰ ਬਹਾਲ ਕਰਾਉਣ ਵਾਸਤੇ ਹੈ ਜੀ। ਤੇ ਤੀਜੀ ਸਾਡੀ ਜਿਹੜੀ ਐਨਪੀਐਸ ਦੇ ਬਕਾਏ ਪਏ ਆ, ਉਹਨਾਂ ਨੂੰ ਰਿਲੀਜ਼ ਕਰਾਉਣ ਵਾਸਤੇ ਹੈ ਜੀ। ਤੇ ਚੌਥੀ ਜਿਹੜੀ ਸਾਡੀ ਮੰਗ ਹੈ ਜੀ, ਜਿੰਨੇ ਸਾਡੇ ਦਰਜਾ 3 ਅਤੇ 4 ਦੇ ਕਰਮਚਾਰੀ ਆ, ਉਹਨੂੰ ਬਹੁਤ ਲੰਬੇ ਸਮਾਂ ਤੋਂ ਇੱਕੋ ਹੀ ਸੀਟਾਂ ਉੱਤੇ ਜਾਂ ਮੰਨ ਲਓ ਇੱਕੋ ਹੀ ਕੰਮ ਕਰਦਿਆਂ ਨੂੰ ਸਮਾਂ ਬਹੁਤ ਲੰਬਾ ਹੋ ਗਿਆ ਜੀ, 50-50 ਸਾਲ ਉਹਨਾਂ ਨੇ ਉੱਥੇ ਕੰਮ ਕਰ ਲਏ ਜੀ। ਤੇ ਉਹਨਾਂ ਦੀ ਜਿਹੜੀ ਰਿਟਾਇਰਮੈਂਟ ਹੋਣ ਤੋਂ ਪਹਿਲਾਂ ਉਹਨਾਂ ਨੂੰ ਜਿਹੜੀ ਬਣਦੀ ਤਰੱਕੀ ਹੈ, ਉਹ ਅਸੀਂ ਕਹਿੰਦੇ ਹਾਂ ਵੀ ਦਫ਼ਤਰ ਵੱਲੋਂ ਵੀ ਅਤੇ ਸਰਕਾਰਾਂ ਵੱਲੋਂ ਵੀ ਬੇਨਤੀ ਕਰਦੇ ਵੀ ਉਹਨਾਂ ਨੂੰ ਬਣਦੇ ਉਹਨਾਂ ਦੇ ਹੱਕ ਦਿੱਤੇ ਜਾਣ ਤਰੱਕੀ ਦੇ। ਤੇ ਉਸ ਤੋਂ ਬਾਅਦ ਜਿਹੜੇ ਸਾਡੇ ਆ ਦਫ਼ਤਰ ਦੇ ਵਿੱਚ ਦੇਖੋਗੇ, ਦਿਨੋਂ ਦਿਨੋਂ ਰਿਟਾਇਰਮੈਂਟ ਹੋ ਚੁੱਕੇ ਆ ਕਈ ਕਰਮਚਾਰੀ ਜਿਹੜੇ ਪੱਕੇ ਸੀਗੇ, ਤੇ ਉਹਨਾਂ ਦੀ ਥਾਂ ਤੇ ਜਿਹੜੇ ਕੱਚੇ ਕਾਮਿਆਂ ਨੂੰ ਭਰਤੀ ਕੀਤਾ ਗਿਆ ਸੀ ਤੇ ਜਿਹੜਾ ਉਹਨਾਂ ਦਾ ਸ਼ੋਸ਼ਣ ਕੀਤਾ ਗਿਆ ਬਹੁਤ ਘੱਟ ਤਨਖਾਹ ਰੱਖ ਕੇ। ਜਿਵੇਂ ਦਰਜਾ 3 ਅਤੇ 4 ਦੀ ਗੱਲ ਕਰੀਏ, ਦਰਜਾ 4 ਦੇ ਜਿਹੜੇ ਕਰਮਚਾਰੀ ਆ ਉਹਨਾਂ ਦੀ ਸਾਰੀ 9000 ਰੁਪਈਆ ਤਨਖਾਹ ਤੇ ਜਿਹੜੇ ਦਰਜਾ 3 ਆ ਜੀ ਉਹਨਾਂ ਦੀ 10 ਤੋਂ 11,000 ਦੇ ਵਿੱਚ ਵਿੱਚ ਹੈ, ਜਿਹਦੇ ਕਾਰਨ ਕੀ ਹੈ ਜੀ ਅੱਜ ਦੀ ਐਡੀ ਮਹਿੰਗਾਈ ਦੇ ਵਿੱਚ ਜੇ ਆਪਾਂ ਕਹੀਏ ਉਹਨਾਂ ਦਾ ਖਰਚਾ ਪੂਰਾ ਨਹੀਂ ਹੋ ਸਕਦਾ। ਕੋਈ ਬੰਦੇ ਤਾਂ ਸਾਡੇ ਕੋਲ ਬਾਹਰੋਂ ਆਉਂਦੇ ਆ ਜੀ, ਕਈ ਇੱਥੇ ਜਿਹੜੇ ਹੈਗੇ ਕਰਮਚਾਰੀ ਆ ਕੱਚੇ, ਉਹ ਕਿਰਾਇਆਂ ਤੇ ਰਹਿ ਕੇ ਇੱਥੇ ਕੰਮ ਕਰ ਰਹੇ ਆ ਜੀ। ਤੇ ਜੇ ਆਹ ਗੱਲਾਂ ਪਰ ਧਿਆਨ ਦਿਓ, ਅੱਜ ਕੱਲ੍ਹ ਵੀ ਬਿਜਲੀ ਦੇ ਬਿੱਲ ਹੋ ਗਏ ਜੀ, ਰਾਸ਼ਨ ਹੋ ਗਿਆ, ਨਿੱਕੇ ਮੋਟੇ ਜਿਵੇਂ ਕਿਸੇ ਦੇ ਪਰਿਵਾਰ ਦੇ ਵਿੱਚ ਕੋਈ ਬਿਮਾਰੀ ਠਮਾਰੀ ਵੀ ਆ ਜਾਂਦੀ ਹੈ ਤਾਂ ਇੰਨੇ ਘੱਟ ਤਨਖਾਹਾਂ ਦੇ ਵਿੱਚ ਉਹ ਆਪਦਾ ਗੁਜ਼ਾਰਾ ਨਹੀਂ ਕਰਦੇ। ਤਾਂ ਕਰਕੇ ਅਸੀਂ ਸਰਕਾਰ ਨੂੰ ਇੱਕ ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰ ਰਹੇ ਹਾਂ ਤੇ ਮੀਡੀਆ ਦੇ ਰਾਹੀਂ ਉਹਨਾਂ ਨੂੰ ਅਸੀਂ ਆਪਦੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਜਾਇਜ਼ ਮੰਗਾਂ ਜੀ ਤੇ ਸਾਡੀਆਂ ਪੂਰੀਆਂ ਕੀਤੀਆਂ ਜਾਣ, ਜੋ ਮੁਲਾਜ਼ਮਾਂ ਦੇ ਹੱਕ ਆ ਉਹ ਦਿੱਤੇ ਜਾਣ।
ਸਰਕਾਰ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਸਰ? ਕਈ ਦਿਨਾਂ ਤੋਂ ਦੇਖਿਆ, ਪਿੱਛੇ ਇੱਕ ਸਫਾਈ ਕਰਮਚਾਰੀ ਵੀ ਧਰਨੇ ਤੇ ਬੈਠੇ ਸੀ, ਪੀਆਰਟੀਸੀ ਵਾਲੇ ਵੀ ਧਰਨੇ ਤੇ ਬੈਠੇ, ਇੱਧਰੋਂ ਤੁਸੀਂ ਵੀ ਧਰਨੇ ਤੇ। ਕੀ ਲੱਗਦਾ ਹੈ ਸਰਕਾਰ ਕਿਉਂ ਨਹੀਂ ਸੁਣਵਾਈ ਕਰ ਰਹੀ?
ਦੇਖੋ ਜੀ, ਬਹੁਤ ਲੰਬਾ ਸਮਾਂ ਹੋ ਗਿਆ ਸਰਕਾਰ ਨੂੰ ਸਾਨੂੰ ਵਾਅਦੇ ਕਰਦੇ ਨੂੰ ਵੀ ਆਹ ਮੰਗ ਤੁਹਾਡੀ ਛੇਤੀ ਪੂਰੀ ਹੋ ਜਾਊਗੀ, ਪਰ ਸਮਾਂ ਬੀਤਣ ਦੇ ਦੌਰਾਨ ਦੌਰਾਨ ਦੇਖੋ ਜੀ ਮੁਲਾਜ਼ਮ ਦੇ ਕੋਲੇ ਇੱਕੋ ਹੀ ਹੁੰਦਾ ਵੀ ਜੇ ਉਹਨਾਂ ਦੇ ਮੰਗਾਂ ਪੂਰੀਆਂ ਨਾ ਹੋਣ, ਉਹ ਸਰਕਾਰ ਕੋਲੇ ਆਪਦਾ ਆਵਾਜ਼ ਪਹੁੰਚਾਉਣ ਵਾਸਤੇ ਇਕੱਠ ਦਿਖਾਉਣਾ ਚਾਹੁੰਦੀਆਂ ਵੀ ਇੰਨੇ ਪਰਿਵਾਰ ਦੇ ਮੈਂਬਰ ਆ ਜਿਹੜੀਆਂ ਤੁਹਾਡੀਆਂ ਇਹ ਜਿਹੜੀਆਂ ਰਾਜਨੀਤੀਆਂ ਨੂੰ ਦੇਖੀ ਜਾਂਦੇ ਆ ਤੇ ਜਿਹੜੇ ਆਪਦੇ ਹੱਕਾਂ ਵਾਸਤੇ ਤੁਹਾਡੇ ਕੋਲ ਬੇਨਤੀ ਕਰੀ ਜਾਂਦੇ ਆ, ਉਹਨਾਂ ਕੋਲੇ ਲਾਸਟ ਇੱਕੋ ਹੀ ਗੱਲ ਹੁੰਦੀ ਹੈ, ਜਿਹੜੀਆਂ ਗੇਟ ਰੈਲੀਆਂ ਤੋਂ ਸ਼ੁਰੂ ਕਰਦੇ ਹੋਏ ਸ਼ਾਂਤਮਈ ਢੰਗ ਨਾਲ ਸਰਕਾਰ ਕੋਲੇ ਪਹੁੰਚਾਉਂਦੇ ਆ ਵੀ ਸ਼ਾਇਦ ਸਰਕਾਰ ਨੂੰ ਸਾਡੀਆਂ ਗੇਟ ਰੈਲੀਆਂ ਤੱਕ ਜਿਹੜੀਆਂ ਹੈਗੀਆਂ ਉਹਨਾਂ ਨੂੰ ਦੇਖਦੇ ਹੋਏ ਸਾਡੀ ਆਵਾਜ਼ ਉਹਨਾਂ ਕੋਲ ਪਹੁੰਚ ਜਾਣ ਤੇ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕਰ ਸਕਣ। ਤੇ ਜੇ ਨਹੀਂ ਹੁੰਦਾ ਤਾਂ ਜਿਵੇਂ ਤੁਸੀਂ ਦੇਖੋਗੇ ਜਿਵੇਂ ਜਿਵੇਂ ਸੰਘਰਸ਼ ਲੰਬਾ ਹੁੰਦਾ ਜਾਂਦਾ ਉਵੇਂ ਉਵੇਂ ਜਥੇਬੰਦੀਆਂ ਸਾਥ ਦੇਣਾ ਸ਼ੁਰੂ ਕਰ ਦਿੰਦੀਆਂ। ਉਵੇਂ ਹੀ ਪਿਛਲੇ ਸਮੇਂ ਤੋਂ ਸਾਨੂੰ ਸਫਾਈ ਕਰਮਚਾਰੀ ਯੂਨੀਅਨ ਅਤੇ ਸੀਵਰੇਜ ਯੂਨੀਅਨ ਵੱਲੋਂ ਵੀ ਅੱਜ ਆ ਕੇ ਸਾਡੀ ਜਿਹੜੀ ਹੜਤਾਲ ਦੇ ਵਿੱਚ ਤੇ ਸਾਡੀ ਗੇਟ ਰੈਲੀ ਦੇ ਵਿੱਚ ਸਹਿਯੋਗ ਕੀਤਾ ਤੇ ਉਹਨਾਂ ਨੇ ਵੀ ਕਿਹਾ, ਕਿਉਂਕਿ ਮੰਗਾਂ ਸਾਰੀਆਂ ਜਿਹੜੀਆਂ ਯੂਨੀਅਨ ਦੀਆਂ ਹੁੰਦੀਆਂ, ਜਿੱਥੇ ਵੀ ਜਥੇ ਬਾਈ ਜਥੇ ਜਾਂ ਜਿੰਨੀਆਂ ਵੀ ਆਪਾਂ ਕਹਿੰਦੇ ਹਾਂ ਸ਼ਹਿਰ ਦੇ ਵਿੱਚ ਕੋਈ ਵੀ ਜਥੇਬੰਦੀਆਂ ਹਨ, ਉਹਨਾਂ ਦੀਆਂ ਮੰਗਾਂ ਸੇਮ ਹੀ ਹੁੰਦੀਆਂ ਤੇ ਇੱਕੋ ਹੀ ਆਵਾਜ਼ ਅਸੀਂ ਉਠਾ ਕੇ ਸਰਕਾਰ ਨੂੰ ਕਹਿੰਦੇ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਵੱਡਾ ਸੰਘਰਸ਼ ਵਿੱਢਣ ਲੱਗੇ ਮਜਬੂਰ ਨਾ ਕੀਤਾ ਜਾਵੇ।
ਸਾਹਿਲ ਜੀ, ਇਹ ਆਪਣਾ ਜਿੱਦਣ ਦਾ ਰੋਸ ਪ੍ਰਦਰਸ਼ਨ ਚੱਲ ਰਿਹਾ, ਕੋਈ ਅਧਿਕਾਰੀ ਜਾਂ ਪ੍ਰਸ਼ਾਸਨ ਅਧਿਕਾਰੀ ਕੋਈ ਸਾਰ ਲੈਣ ਆਇਆ?
ਦੇਖੋ ਜੀ, ਅਧਿਕਾਰੀਆਂ ਵਿੱਚੋਂ ਸਾਡੇ ਦਫ਼ਤਰ ਦੇ ਜਿਹੜੇ ਮੁਲਾਜ਼ਮ ਹੈ ਜੀ, ਉਹਨਾਂ ਨੂੰ ਸਾਡੇ ਪੁੱਛਿਆ ਸੀ ਵੀ ਜੇ ਤੁਹਾਡੀਆਂ ਕੋਈ ਮੰਗਾਂ ਹੈਗੀਆਂ ਸਾਡੇ ਹਾਊਸ ਦੇ ਵਿੱਚ ਪਾਸ ਕਰਨ ਵਾਲੀਆਂ, ਉਹ ਅਸੀਂ ਕਰਨ ਨੂੰ ਤਿਆਰ ਬੈਠੇ ਹਾਂ। ਪਰ ਜਿਹੜੀਆਂ ਜ਼ਿਆਦਾਤਰ ਮੰਗਾਂ ਜੀ, ਉਹ ਸਰਕਾਰ ਲੈਵਲ ਤੇ ਪਈਆਂ ਜੀ। ਸਾਡੀਆਂ ਦਫ਼ਤਰ ਲੈਵਲ ਤੇ ਨਿੱਕੀਆਂ ਨਿੱਕੀਆਂ ਮੰਗਾਂ ਹੈਗੀਆਂ ਜੀ, ਉਹ ਸਾਡੀਆਂ ਪੂਰੀਆਂ ਹੋ ਵੀ ਜਾਂਦੀਆਂ ਜੀ। ਜੇ ਕੋਈ ਨਹੀਂ ਹੁੰਦੀ ਤਾਂ ਉਹ ਅਗਲੇ ਸਮੇਂ ਆਉਣ ਵਾਲੇ ਜਿਹੜਾ ਮਤਾ ਹੁੰਦਾ ਜੀ, ਉਹ 'ਚ ਪੈ ਜਾਂਦੀਆਂ ਹੁੰਦੀਆਂ। ਪਰ ਜ਼ਿਆਦਾਤਰ ਸਾਡੀਆਂ ਜਿਹੜੀਆਂ ਮੰਗਾਂ ਸਰਕਾਰ ਲੈਵਲ ਤੇ ਪੈਂਡਿੰਗ ਪਈਆਂ ਜੀ।
ਤੇ ਜਿਹੜਾ ਰੋਸ ਪ੍ਰਦਰਸ਼ਨ ਹੈ, ਅੱਗੇ ਚੱਲਣ ਦੀ ਸੰਭਾਵਨਾ ਹੈ ਕਿ?
ਹਾਂਜੀ, ਅਸੀਂ ਜਿੰਨੀਆਂ ਵੀ ਸਾਡੇ ਜਥੇਬੰਦੀਆਂ ਹੁੰਦੀਆਂ ਨੇ ਜੀ, ਉਹਨਾਂ ਨਾਲ ਇੱਕ ਤਾਲਮੇਲ ਕਮੇਟੀ ਬਣਾਈ ਹੈ ਜੀ। ਉਹ 'ਚ ਫੈਸਲਾ ਲਿੱਤਾ ਜਾਂਦਾ ਵੀ ਅੱਗੇ ਆਪਾਂ ਕੀ ਮੁਹਿੰਮ ਵਿੱਢਣੀ ਹੈ ਜੀ। ਠੀਕ ਹੈ।